ਨਾਭਾ ਪੁਲਿਸ ਦੇ ਵੱਲੋਂ ਨਸ਼ਾ ਤਸਕਰੀ ਕਰਨ ਵਾਲੇ ਇੱਕ ਹੋਰ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਦਰਅਸਲ ਦੋ ਨਸ਼ਾ ਤਸਕਰ ਕਾਬੂ ਹੋਏ ਨੇ। ਚਿੱਟਾ ਵੇਚਣ ਦੇ ਇਹਨਾਂ ਤੇ ਇਲਜ਼ਾਮ ਸਨ, ਤਾਂ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਨੂੰ ਦੋ ਦਿਨਾਂ ਰਿਮਾਂਡ ਤੇ ਲਿਆ ਗਿਆ। ਇੱਕ ਤਸਕਰ ਨਾਭਾ ਦਾ ਤੇ ਦੂਜਾ ਅਮਰਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਤਾਂ ਨਾਭਾ ਦੇ ਵਿੱਚ ਦੋ ਨਸ਼ਾ ਤਸਕਰ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਦੇ ਵੱਲੋਂ ਚਿੱਟਾ ਸਪਲਾਈ ਕੀਤਾ ਜਾਂਦਾ ਸੀ। ਏਐਸਆਈ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੁਖਬਰ ਦੀ ਇਤਲਾਹ ਤੇ ਪੁਰਾਣੇ ਕਿਲੇ ਦੇ ਵਿੱਚ ਬਿਨਾਂ ਨੰਬਰੀ ਬੁਲਟ ਮੋਟਰਸਾਈਕਲ ਤੇ ਇਹਨਾਂ ਨੂੰ ਫੜਿਆ ਗਿਆ। ਇਹਨਾਂ ਦੇ ਕੋਲੋਂ ਪੈਂਤੀ ਗ੍ਰਾਮ ਹੈਰੋਇਨ, ਜਿਹੜਾ ਕਿ ਨਸ਼ੀਲਾ ਪਦਾਰਥ ਹੈ, ਉਹ ਬਰਾਮਦ ਹੋਇਆ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਾਰੀ ਹੈ।
ਮੁਖਬਰ ਦੀ ਇਤਲਾਹ ਤੇ ਪੁਰਾਣੇ ਕਿਲੇ ਦੇ ਵਿੱਚ ਇਹ ਦੋਵੇਂ ਬਿਨਾਂ ਨੰਬਰੀ ਬੁਲਟ ਮੋਟਰਸਾਈਕਲ ਤੇ ਇਹਨਾਂ ਨੂੰ ਫੜਿਆ, ਜਿਨ੍ਹਾਂ ਦੇ ਕੋਲੋਂ ਪੈਂਤੀ ਗ੍ਰਾਮ ਹੈਰੋਇਨ ਨਸ਼ੀਲਾ ਪਦਾਰਥ ਜਿਹੜਾ ਬਰਾਮਦ ਹੋਇਆ। ਇਹ ਸੋਨੀ ਖਾਨ ਪਿੰਡ ਕਕਰਾਲੇ ਦਾ ਰਹਿਣ ਵਾਲਾ ਤੇ ਨਾਲ ਇਹਦਾ ਸਾਥੀ ਹਰਸ਼ਦੀਪ ਸਿੰਘ, ਇਹ ਆਪਣੇ ਬੌੜਾਂ ਖੁਰਦ ਹੈ, ਹੁਣ ਹਾਲ ਇਹ ਅਮਰਗੜ੍ਹ ਰਹਿ ਰਿਹਾ।
ਕੀ ਮੁਕੱਦਮਾ ਕਿਹੜਾ ਦਰਜ ਕੀਤਾ ਜੀ?
ਇਹ ਮੁਕੱਦਮਾ ਨੰਬਰ ਤਰਤਾਲੀ ਹੈ ਜੀ, ਮਿਤੀ ਸਤਾਰਾਂ ਪੰਜ ਪੱਚੀ, ਅਧੀਨ ਧਾਰਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਕੋਈ ਹੋਰ ਵੀ ਸੰਭਾਵਨਾ ਲੱਗਦੀ ਵੀ ਕਿੱਥੋਂ ਲੈ ਕੇ ਆਉਂਦੇ ਸੀ ਇਹ, ਕਿੱਥੇ ਵੇਚਦੇ ਸੀ ਇਹ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਹੂੰ।
ਠੀਕ ਹੈ ਜੀ, ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੁੱਛਗਿੱਛ ਦੇ ਅੱਗੇ ਜੋ ਵੀ ਹੋਊਗਾ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਦੋ ਦਾ ਰਿਮਾਂਡ ਮਿਲਿਆ।
ਨਾਭਾ ਪੁਲਿਸ ਦੇ ਵੱਲੋਂ ਨਸ਼ਾ ਤਸਕਰੀ ਕਰਨ ਵਾਲੇ ਇੱਕ ਹੋਰ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਦਰਅਸਲ ਦੋ ਨਸ਼ਾ ਤਸਕਰ ਕਾਬੂ ਹੋਏ ਨੇ। ਚਿੱਟਾ ਵੇਚਣ ਦੇ ਇਹਨਾਂ ਤੇ ਇਲਜ਼ਾਮ ਸਨ, ਤਾਂ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਨੂੰ ਦੋ ਦਿਨਾਂ ਰਿਮਾਂਡ ਤੇ ਲਿਆ ਗਿਆ। ਇੱਕ ਤਸਕਰ ਨਾਭਾ ਦਾ ਤੇ ਦੂਜਾ ਅਮਰਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਤਾਂ ਨਾਭਾ ਦੇ ਵਿੱਚ ਦੋ ਨਸ਼ਾ ਤਸਕਰ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਦੇ ਵੱਲੋਂ ਚਿੱਟਾ ਸਪਲਾਈ ਕੀਤਾ ਜਾਂਦਾ ਸੀ। ਏਐਸਆਈ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੁਖਬਰ ਦੀ ਇਤਲਾਹ ਤੇ ਪੁਰਾਣੇ ਕਿਲੇ ਦੇ ਵਿੱਚ ਬਿਨਾਂ ਨੰਬਰੀ ਬੁਲਟ ਮੋਟਰਸਾਈਕਲ ਤੇ ਇਹਨਾਂ ਨੂੰ ਫੜਿਆ ਗਿਆ। ਇਹਨਾਂ ਦੇ ਕੋਲੋਂ ਪੈਂਤੀ ਗ੍ਰਾਮ ਹੈਰੋਇਨ, ਜਿਹੜਾ ਕਿ ਨਸ਼ੀਲਾ ਪਦਾਰਥ ਹੈ, ਉਹ ਬਰਾਮਦ ਹੋਇਆ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਾਰੀ ਹੈ।
ਮੁਖਬਰ ਦੀ ਇਤਲਾਹ ਤੇ ਪੁਰਾਣੇ ਕਿਲੇ ਦੇ ਵਿੱਚ ਇਹ ਦੋਵੇਂ ਬਿਨਾਂ ਨੰਬਰੀ ਬੁਲਟ ਮੋਟਰਸਾਈਕਲ ਤੇ ਇਹਨਾਂ ਨੂੰ ਫੜਿਆ, ਜਿਨ੍ਹਾਂ ਦੇ ਕੋਲੋਂ ਪੈਂਤੀ ਗ੍ਰਾਮ ਹੈਰੋਇਨ ਨਸ਼ੀਲਾ ਪਦਾਰਥ ਜਿਹੜਾ ਬਰਾਮਦ ਹੋਇਆ। ਇਹ ਸੋਨੀ ਖਾਨ ਪਿੰਡ ਕਕਰਾਲੇ ਦਾ ਰਹਿਣ ਵਾਲਾ ਤੇ ਨਾਲ ਇਹਦਾ ਸਾਥੀ ਹਰਸ਼ਦੀਪ ਸਿੰਘ, ਇਹ ਆਪਣੇ ਬੌੜਾਂ ਖੁਰਦ ਹੈ, ਹੁਣ ਹਾਲ ਇਹ ਅਮਰਗੜ੍ਹ ਰਹਿ ਰਿਹਾ।
ਕੀ ਮੁਕੱਦਮਾ ਕਿਹੜਾ ਦਰਜ ਕੀਤਾ ਜੀ?
ਇਹ ਮੁਕੱਦਮਾ ਨੰਬਰ ਤਰਤਾਲੀ ਹੈ ਜੀ, ਮਿਤੀ ਸਤਾਰਾਂ ਪੰਜ ਪੱਚੀ, ਅਧੀਨ ਧਾਰਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਕੋਈ ਹੋਰ ਵੀ ਸੰਭਾਵਨਾ ਲੱਗਦੀ ਵੀ ਕਿੱਥੋਂ ਲੈ ਕੇ ਆਉਂਦੇ ਸੀ ਇਹ, ਕਿੱਥੇ ਵੇਚਦੇ ਸੀ ਇਹ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਹੂੰ।
ਠੀਕ ਹੈ ਜੀ, ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੁੱਛਗਿੱਛ ਦੇ ਅੱਗੇ ਜੋ ਵੀ ਹੋਊਗਾ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਦੋ ਦਾ ਰਿਮਾਂਡ ਮਿਲਿਆ।